ਲਓ ਵੀ ਸੋਹਣੇ, ਮਾਘੀ ਮੇਲਾ ਮੁਕਤਸਰ ਖੜੇ ਆ ਤੇ ਇਸ ਵਕਤ ਤੁਹਾਨੂੰ ਜਿਹੜੀ ਵੀਡੀਓ ਵਿਖਾਉਣ ਲੱਗੇ ਆ ਪੰਛੀਆਂ ਦੀ। ਬਹੁਤ ਸੋਹਣੇ birds ਆਏ ਹੋਏ ਆ ਇੱਥੇ ਤੇ ਹਰ ਇੱਕ ਪੰਛੀ ਬਾਰੇ ਆਪਾਂ ਜਾਣਕਾਰੀ ਲੈਣੇ ਆ। ਨਾਲ ਆਪਣੇ ਹੋਊਗਾ ਬਬਲਾ ਸੰਧੂ ਬਰੀ ਵਾਲੇ ਪਿੰਡ ਤੋਂ। ਤੇ ਬੰਦੇ ਦੀ ਜਿਹੜੀ ਜਾਣ ਪਛਾਣ ਦੀ ਜੇ ਗੱਲ ਕਰਾਂ ਮੈਂ ਤਾਂ ਪੂਰੇ ਇੰਡੀਆ 'ਚ ਹੀ ਕਹਿ ਲਓ, ਕਿਉਂਕਿ ਪੂਰੇ ਇੰਡੀਆ 'ਚੋਂ ਹੀ ਇਹਨਾਂ ਕੋਲੇ ਪੰਛੀ ਆਉਂਦੇ ਆ, ਕਿਉਂਕਿ ਸਰ ਪੰਜਾਬ ਦੇ ਵਿੱਚ ਇਹ ਪੰਛੀ ਨਹੀਂ ਸਾਰੇ ਪੈਦਾ ਹੁੰਦੇਗੇ, ਅਲੱਗ-ਅਲੱਗ ਸਟੇਟਾਂ ਤੋਂ ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਆਉਂਦੇ ਆ। ਲੈ ਬਈ ਬਬਲਿਆ, ਲਾਈਏ ਤੇਰੇ ਮਹਿਕ। ਹੁਣ ਬੰਦਾ ਕਰਕੇ 10 ਮਿੰਟ ਕੱਟਣਾ ਆ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਸਾਰੇ ਮੇਲੇ 'ਚ ਬਿਜੀ ਬੰਦਾ ਤੂੰ ਆ ਬਾਈ।
ਹਾਂਜੀ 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 ਬਾਈ।
ਪੰਛੀਆਂ ਦਾ ਕੰਮ ਹੀ ਇਹੋ ਜਿਹਾ ਕਿ ਕਾਰਨ ਕੀ ਹੈ?
ਨਹੀਂ, ਕੰਮ ਹੀ ਇਹੋ ਜਿਹਾ, ਬਾਕੀ ਬਰੀਡ ਨੇ ਸਿੰਗਲ ਸਿੰਗਲ ਬਰੀਡ ਦਾ ਦੱਸਣਾ, ਫਿਰ ਇਹ ਸਾਰਾ ਪੁੱਛਦੇ, ਇਸੇ ਕਰਕੇ ਥੋੜਾ ਟਾਈਮ ਸਮਾਂ ਤਾਂ ਲੱਗਦਾ ਜੀ।
ਟਾਈਮ ਜ਼ਿਆਦਾ ਲੱਗ ਜਾਂਦਾ।
ਹਾਂਜੀ ਹਾਂਜੀ। ਉਹ ਫੀਜ਼ੈਂਟ ਆ ਜੀ। ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਇਹ ਕਿੰਨਾ ਕੁ ਟਾਈਮ ਦਾ ਇਸ ਕੰਮ 'ਚ ਪਿਆ ਵਾ?
ਮੈਨੂੰ 15 ਸਾਲ ਹੋ ਗਏ ਵੀਰੇ ਇਸ ਕੰਮ ਨੂੰ।
ਠੀਕ ਆ।
ਹਾਂਜੀ
ਮੈਂ ਅੱਗੇ ਵੀ ਆਪਾਂ ਜਦੋਂ ਮੇਲਿਆਂ 'ਚ ਅਕਸਰ ਵੀਡੀਓ ਬਣਾਈ ਦੀਆਂ ਵਾ ਤੇ ਮੈਂ ਕਹਿੰਦਾ ਵੀ ਬੰਦੇ ਆਪਣੇ ਕਹਿੰਦੇ ਯਾਰ ਕੰਮ ਹੈ ਨਹੀਂਗਾ, ਤੇ ਕੰਮ ਜੇ ਕਰਨ ਵਾਲਾ ਬੰਦਾ ਹੋਵੇ ਤਾਂ ਬੰਦੇ ਕੋਲੇ ਵੇਲ ਹੀ ਹੈ ਨਹੀਂ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਮਿਹਨਤ ਕਰਨੀ ਪੈ। ਹਾਂਜੀ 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 ਬਾਈ।
ਤੇ ਮੇਲੇ 'ਚ ਨਹੀਂ, ਮੇਰੇ ਹਿਸਾਬ ਨਾਲ ਘਰੇ ਵੀ ਬਬਲੇ ਆਈਂ ਚੱਲਦਾ ਉਹ ਕੰਮ।
ਘਰੇ। ਹਾਂਜੀ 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 ਬਾਈ ਜੀ।
ਤੇ ਇੱਕ ਬੰਦਾ ਕਹਿੰਦਾ, ਘੋੜਿਆਂ ਵਾਲਾ ਬੰਦਾ ਕਹਿੰਦਾ ਯਾਰ ਜਾਣ ਪਛਾਣ ਮੇਰੀ ਬਹੁਤ ਹੋ ਗਈ ਆ, ਮੇਰੇ ਹਿਸਾਬ ਨਾਲ ਤੇਰੀ ਤਾਂ ਪੂਰੇ ਇੰਡੀਆ 'ਚ ਹੋ ਗਈ ਹੋਊਗੀ।
ਹਾਂਜੀ ਹਾਂਜੀ ਬਹੁਤ। ਹਾਂਜੀ ਹਾਂਜੀ ਬਾਈ, ਸਾਰੇ ਤਕਰੀਬਨ ਫਾਰਮਾਂ ਦੇ ਸਮਾਨ ਜਾਂਦਾ, ਬਾਕੀ ਕੇਰਲਾ, ਕੋਲਕਾਤਾ, ਬੰਗਲਾਦੇਸ਼, ਬਾਹਰੋਂ ਤਕਰੀਬਨ ਸਮਾਨ ਆਉਂਦਾ ਵੀਰੇ ਉੱਥੋਂ ਸਾਰੇ ਸਟੇਟਾਂ 'ਚ।
ਹਾਂਜੀ। ਅੱਛਾ, ਇਹ ਫਿਰ ਅਲੱਗ-ਅਲੱਗ ਬਰੀਡ ਅਲੱਗ-ਅਲੱਗ ਸਟੇਟਾਂ ਦੀ ਆ?
ਹਾਂਜੀ ਹਾਂਜੀ, ਅਲੱਗ-ਅਲੱਗ ਆਉਂਦੀ ਵੀਰੇ। ਕੁਝ ਬਰੀਡ ਜਿਵੇਂ ਆਪਾਂ ਲੈਣੀ ਆ, ਜਿਵੇਂ ਚੰਗੇ ਛਾਂਟ ਕੇ ਬੱਚੇ ਵਧੀਆ ਕੁਆਲਿਟੀ ਦੇ ਕਬੂਤਰਾਂ 'ਚ ਹੋ ਗਿਆ, ਕੁਝ ਕੇਰਲਾ 'ਚੋਂ ਵੀ ਲੈਣਾ, ਬੰਗਲਾਦੇਸ਼ 'ਚੋਂ, ਕਲਕੱਤੇ ਤੋਂ ਵੀਰੇ, ਬਾਕੀ ਲੋਕਲ।
ਹਾਂਜੀ। ਤੇ ਇਹ ਇੰਨੀ ਵਾਟੋਂ ਆਉਂਦਾ ਕਿਵੇਂ ਬਾਈ ਸਮਾਨ?
ਬਾਈ ਟ੍ਰੇਨ ਵੀਰੇ।
ਅੱਛਾ, ਦਰਾਜ ਨੁਕਸਾਨ ਨਹੀਂ ਹੁੰਦਾ?
ਹਾਂਜੀ ਹਾਂਜੀ। ਹੁੰਦਾ ਵੀਰੇ, ਉਹ ਤਾਂ ਫਿਰ ਆਪਦੇ ਤੇ ਵੀਰੇ, ਕੁਛ ਦੇ ਵੀ ਦਿੰਦੇ ਆ, ਕਰਦੇ ਵੀ ਆ ਉਹ ਵਿੱਚੋਂ, ਜਿਵੇਂ ਕੋਈ ਇੱਕ ਦੋ ਜਾਨਵਰ ਹੁੰਦੇ ਆ।
ਉਹ ਸਾਰਾ ਆਪਦੇ ਤੇ? ਅੱਛਾ, ਹਾਂ, ਕਿਉਂਕਿ ਇੰਨੀ ਵਾਟ ਕਿਹੜਾ ਕੋਈ ਖਾਣ ਪੀਣ ਨੂੰ ਮਿਲਣਾ ਉਹਨਾਂ ਨੂੰ, ਹਨਾ?
ਹਾਂਜੀ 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 ਵੀਰੇ, 4 ਦਿਨ ਦਾ, ਹੁਣ ਕੇਰਲਾ ਦੇ ਵਿੱਚੋਂ 4 ਦਿਨ ਦਾ ਰਸਤਾ ਵੀਰੇ, 3200 ਕਿਲੋਮੀਟਰ ਇੱਕ ਸਾਈਡ, 4 ਦਿਨ ਦੇ ਵਿੱਚ ਟ੍ਰੇਨ ਆਉਂਦੀ ਵੀਰੇ।
ਹਾਂਜੀ, ਠੀਕ ਆ। ਤੇ ਬਾਈ ਇਸ ਹਿਸਾਬ ਨਾਲ ਫਿਰ ਘਾਟੇ ਬੜੇ ਵੱਡੇ ਪਏ ਹੋਣੇ ਆ ਯਾਰ।
ਹਾਂਜੀ ਹਾਂਜੀ। ਚੱਲਦੇ ਵੀਰੇ, ਹੁਣ ਫਿਰ ਬਿਜ਼ਨਸ ਕੰਮ ਕਰਨਾ ਵੀਰੇ, ਘਾਟਾ ਵਾਧਾ ਤਾਂ ਜ਼ਰੂਰੀ ਹੈ, ਉਹ ਤਾਂ ਫਿਰ ਚੱਲਦਾ ਹੀ ਹੈ ਵੀਰੇ।
ਬਿਜ਼ਨਸ ਆ, ਹਨਾ? ਹਾਂ, ਇਹ ਸ਼ੁਰੂ ਕਿੱਥੋਂ, ਆਪਦੇ ਘਰੋਂ ਕੀ ਕੀਤਾ ਸੀ ਜਾਂ ਕੀ?
ਹਾਂ, ਬਿਜ਼ਨਸ ਆ ਵੀਰੇ, ਪਹਿਲਾਂ ਸ਼ੌਂਕ ਸੀਗਾ, ਜਿਵੇਂ ਕਤੂਰੇ ਕਤਾਰੇ ਨਾਰਮਲ 2003 ਦੇ ਵਿੱਚ ਮੇਰੇ ਕੋਲ ਪੁਆਇੰਟਰ ਹੁੰਦੇ ਸੀ ਵੀਰੇ ਨਾਰਮਲ।
ਹਾਂ। ਅੱਛਾ ਜੀ, ਅੱਛਾ ਜੀ।
ਫਿਰ ਉਥੋਂ ਪੁਆਇੰਟਰ ਕੁੱਤਿਆਂ ਦਾ ਮੁੜ ਕੇ ਲੈਬਰੇ ਦਾ ਕੰਮ ਕੀਤਾ ਵੀਰੇ।
ਹਾਂ।
ਲੈਬਰੇ ਦੇ ਕੰਮ ਤੋਂ ਮੈਂ 3500 ਰੁਪਏ ਤੋਂ ਕੰਮ ਸਟਾਰਟ ਕੀਤਾ ਸੀ ਵੀਰੇ।
ਅੱਛਾ ਜੀ।
ਉਹ ਵੀ ਪਿੰਡ ਫੀਮੇਲ ਸੀ, ਕਿਸੇ ਬੰਦੇ ਕੋਲ ਲਈ ਸੀ ਮੈਂ ਉਸ ਟਾਈਮ 3500 ਦੀ, ਤੇ ਮੈਂ 2000 ਦਿੱਤਾ ਸੀ, 1500 ਵੀ 10 ਦਿਨਾਂ ਬਾਅਦ ਦਿੱਤਾ ਮੈਂ ਉਹਨੂੰ, 20 ਦਿਨਾਂ ਬਾਅਦ।
ਅੱਛਾ, ਠੀਕ ਆ।
ਫਿਰ ਉਹ ਹੌਲੀ ਹੌਲੀ ਵੀਰੇ ਸ਼ੌਂਕ ਪੈ ਗਿਆ ਫਿਰ ਰੋਡ ਦਾ, ਯਾਨੀ ਕਿ ਸਰ ਗਿਣਤੀ ਨਹੀਂ ਵੀਰੇ, ਐਵੇਂ ਕਹਦਾ ਯਾਰ।
ਤੇ ਅੱਜ ਬਿਜ਼ਨਸ ਕਿੰਨੇ ਦਾ ਹੋਊਗਾ? ਅੱਛਾ, ਅਣਗਿਣਤ ਆ ਹੈ ਵੀ, ਯਾਨੀ ਕਿ ਉਹ ਟਰਨਓਵਰ ਜਿਵੇਂ ਇੱਕ ਬਿਜ਼ਨਸਮੈਨ ਦੀ ਟਰਨਓਵਰ ਹੁੰਦੀ ਹੈ ਵੀ ਕਰੋੜਾਂ 'ਚ ਜਾ ਵੜੀ ਹੈ, ਲੱਖਾਂ 'ਚ ਤਾਂ ਹੈਗੀ ਹੈਗੀ ਆ, ਹਨਾ?
ਹਾਂਜੀ ਹਾਂਜੀ, ਅਣਗਿਣਤ ਵੀਰੇ। ਹਾਂ ਹਾਂਜੀ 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 ਵੀਰੇ।
ਤੇ ਥੋੜਾ ਆਪਾਂ ਦੱਸ ਗਏ ਬਾਈ ਪੰਛੀਆਂ ਬਾਰੇ,
ਹਾਂਜੀ
ਕਿਉਂਕਿ ਹਰ ਇੱਕ ਬੰਦੇ ਨੂੰ ਇਹ ਮੇਲੇ ਜਾ ਕੇ ਇਸ ਚੀਜ਼ ਦਾ ਸ਼ੌਂਕ ਹੁੰਦਾ ਨਾ ਵੀ ਪੰਛੀ ਲੈ ਲਾਂ ਕੋਈ ਨਾ ਕੋਈ, ਹਨਾ?
ਹਾਂਜੀ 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 ਵੀਰੇ, ਲੈ ਕੇ ਵੀ ਜਾਂਦੇ ਵੀਰੇ।
ਤੇ ਲੈ ਕੇ ਵੀ ਜਾਂਦੇ ਆ। ਇਹ ਕੀ ਆ ਗਏ, ਬਰਮਾ ਆ ਗਏ ਬਾਈ?
ਇਹ ਹਾਂਜੀ ਕੋਲੰਬੀਅਨ ਬ੍ਰਹਮਾ ਆ ਗਏ ਵੀਰੇ।
ਅੱਛਾ ਜੀ, ਇਹਨਾਂ 'ਚ ਵੀ ਅਲੱਗ-ਅਲੱਗ ਆਉਂਦੇ ਆ ਹੈ?
ਹਾਂਜੀ ਵੀਰੇ, ਇਹ ਚ ਛੋਟੇ ਸਾਈਜ਼ ਦੇ ਸਿਰ ਤੇ ਆਉਂਦਾ ਵੀਰੇ, ਜਿਵੇਂ ਕੋਲੰਬੀਅਨ ਬ੍ਰਹਮਾ ਚ ਕਈ ਤਰ੍ਹਾਂ ਹੁਣ ਜਿਵੇਂ ਆ ਗਏ 10,000 ਦਾ ਪੇਅਰ ਆ ਵੀਰੇ, ਇਹ 6 ਤੋਂ 7000 ਦੇ ਵਿੱਚ ਆ।
ਹਾਂਜੀ ਹਾਂਜੀ।
ਇਹ ਚ ਜ਼ਿਆਦਾ ਵਧੀਆ ਕੁਆਲਿਟੀ ਦੇ ਵੱਡੇ ਸਾਈਜ਼ ਵਾਲੇ ਲੈਣੇ, ਸਹੀ ਕੋਲੰਬੀਅਨ ਪੂਰਾ ਵੱਡਾ, ਉਹ 25,000 ਦਾ ਵੀ ਆ ਪੇਅਰ ਯਾਨੀ ਕਿ ਵੀਰੇ।
ਅੱਛਾ ਜੀ, ਅੱਛਾ ਜੀ।
ਮੇਰਾ ਵੀਰੇ ਦੱਸਣ ਦਾ ਫਰਜ਼ ਆ, ਪਹਿਲਾਂ ਮੈਂ ਅਗਲੇ ਨੂੰ ਸਮਝਾਉਣਾ ਬਾਈ ਜੀ ਇਹ ਚੀਜ਼ 1500 ਵਾਲੀ ਆ, ਇਹ 10,000 ਵਾਲੀ ਆ।
ਹਾਂ ਹਾਂ
ਫਿਰ ਉਹ ਅਗਲਾ ਦੇਖ ਕੇ ਕਹਿੰਦਾ ਯਾਰ ਉਹ ਤਾਂ 10,000 ਦੀ ਦੇ ਰਿਹਾ, ਤੂੰ 20 ਮੰਗੀ ਜਾਂਦਾ।
ਹਾਂ, 20 ਮੰਗੀ ਜਾਨਾ, ਕੁਆਲਿਟੀ ਆ।
ਮੈਂ ਉਹਨੂੰ ਕਹਿੰਦਾ ਬਈ ਕੁਆਲਿਟੀ ਇਹ ਚੀਜ਼, ਇਹ ਚ ਤੈਨੂੰ 2000 ਦੀ ਵੀ ਚੀਜ਼ ਮਿਲ ਜੂਗੀ ਵੀਰੇ।
ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਆ, ਹੁਣ ਮੰਨ ਲਓ ਵੀ ਜੇ ਕਿਸੇ ਨੇ 25,000 ਵਾਲਾ ਮੰਗਾ ਲਿਆ ਪੇਅਰ, ਤੇ ਜੇ ਬਾਈ ਨੂੰ ਮੰਗਾਉਣਾ ਪੈ ਗਿਆ ਬਾਹਰੋਂ ਕਿਤੋਂ, ਤੇ ਉਹ ਪਤਾ ਨਹੀਂ 25,000 ਆਪਦੇ ਤੇ ਹੀ ਪੈ ਜਾਣਾ ਵਾ, ਹਨਾ?
ਹਾਂਜੀ ਵੀਰੇ। ਹਾਂਜੀ, ਉਹ ਤਾਂ ਪੈਂਦਾ ਵੀਰੇ, ਉਹ ਤਾਂ ਘਾਟੇ ਪਰ ਉਹ ਤਾਂ ਜ਼ਰੂਰੀ ਆ। ਹਾਂਜੀ ਵੀਰੇ, ਬੇਨ ਘਾਟਾ ਤਾਂ, ਹਾਂ ਘਾਟਾ ਤਾਂ ਪਹਿਲਾਂ ਵੀਰੇ ਇਹ ਚ ਵਾ ਵੀ ਹਾਂ ਮੰਗ ਲਿਆ।
ਵੀ ਬੰਦਾ ਕਹਿ ਦਿੰਦਾ ਯਾਰ ਵੀ ਪੈਸਾ ਇੰਨਾ, ਹਾਂ ਹਾਂ, ਵੀ ਪੈਸਾ ਮੰਗ ਲਿਆ ਇੰਨਾ।
ਹਾਂਜੀ ਵੀਰੇ।
ਤੇ ਉਹ ਆ ਇਹਨਾਂ ਨੂੰ ਕੀ ਕਹਿ ਦਿੰਦੇ ਆ ਬਾਈ?
ਉਹ ਮਾਸਕੋ ਆ ਗਈ ਵੀਰੇ, ਮਸਕੋਬੀ ਡੱਕ ਆ ਗਈ, ਮਾਸਕੋ ਉਹ ਬਰੀਡ ਆ ਵੀਰੇ, ਡੱਕ ਉਹ ਡੱਕ 'ਚ ਹੀ ਆਉਂਦੀ ਵੀਰੇ, ਬੱਤਕਾਂ ਕਹਿੰਦੇ ਜਿਵੇਂ ਆਪਣੇ
ਅੱਛਾ ਜੀ, ਠੀਕ ਹੈ, ਠੀਕ ਹੈ ਬਾਈ। ਹਾਂਜੀ ਹਾਂਜੀ ਹਾਂਜੀ। ਤੇ ਮੇਰੇ ਹਿਸਾਬ ਨਾਲ ਬਾਈ ਬੱਤਖਾਂ ਦਾ ਵੀ ਜੇ ਫਾਰਮ ਕੀਤਾ ਹੋਵੇ ਤਾਂ ਬਹੁਤ ਵਧੀਆ ਬਿਜ਼ਨਸ ਆ।
ਹੈਗਾ ਵੀਰੇ। ਇਹ ਚ ਬੱਤਕ 'ਚ ਵੀ ਕਈ ਤਰ੍ਹਾਂ ਦੀ ਆਉਂਦੀ ਹੈ। ਇਹ 'ਚ ਇੱਕ ਸਵੈਨ ਆਉਂਦੀ ਹੈ ਬੱਤਕ ਜਿਹੜੀ ਸਭ ਤੋਂ ਰਾਜਹੰਸ ਤੋਂ ਵੀ, ਉਹ 3.5 ਲੱਖ ਰੁਪਏ ਦਾ ਜੋੜਾ ਵੀਰੇ ਬੱਤਕਾਂ ਦਾ ਵੀ।
ਅੱਛਾ ਜੀ, 3.5 ਲੱਖ ਦਾ ਜੋੜਾ ਬੱਤਖਾਂ ਦਾ, ਉਹਦਾ ਕੀ ਕਾਰਨ ਇੰਨਾ ਮਹਿੰਗੇ ਹੁੰਦਾ ਬਾਈ?
ਹਾਂਜੀ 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 ਵੀਰੇ। ਬਸ ਵੀਰੇ ਸ਼ੌਂਕ ਆ ਜਿਵੇਂ। ਹਾਂਜੀ ਹਾਂਜੀ ਵੀਰੇ।
ਅੱਛਾ, ਨਹੀਂ ਜਾਂ ਕੋਈ ਉਹਦੇ ਆਂਡੇ 'ਚ ਤਾਕਤ ਹੋਊਗੀ ਜਾਂ ਵੱਖਰੀ ਆ।
ਆਂਡੇ 'ਚ ਨਹੀਂ ਵੀਰੇ, ਫੈਂਸੀ ਆਈਟਮ ਹੀ ਆ ਬਸ, ਸੋਹਣੀ ਫੈਂਸੀ ਆਈਟਮ ਆ ਵੀਰੇ।
ਅੱਛਾ, ਫੈਂਸੀ ਆਈਟਮ ਹੀ ਇੰਨੀ ਇੰਨੀ ਮਹਿੰਗੀ ਆ।
ਹਾਂਜੀ ਹਾਂਜੀ ਹਾਂਜੀ।
ਆ ਵੀ ਅਲੱਗ-ਅਲੱਗ ਪਈਆਂ ਬਾਈ।
ਇਹ ਕਿਊਗਾ ਆ ਗਈ ਵੀਰੇ, ਇਹਦਾ ਕਲਰ ਦੇਖਿਓ ਤੁਸੀਂ, ਇਹ ਧੁੱਪੇ ਦੇਖੋ ਕਲਰ ਨਾ, ਧੁੱਪ ਨਾ ਦੇਖੋ ਕਲਰ ਸ਼ਾਈਨਿੰਗ ਮਾਰਦਾ ਨਾ।
ਅੱਛਾ ਜੀ,
ਆਹ ਦੇਖੋ ਵੀਰੇ, ਹੁਣ ਇਹ ਨਾ ਹੁਣ ਗਿੱਲੀਆਂ ਹੋ ਗਈਆਂ ਪਾਣੀ ਦੇ ਕਰਕੇ ਨਾ, ਇਹ 'ਚ ਕਲਰ ਉਹ ਦੇਖੋ ਅਲੱਗ ਸ਼ਾਈਨਿੰਗ ਕਰਦਾ ਕਲਰ ਵੀਰੇ ਦਾ।
ਠੀਕ। ਹਾਂਜੀ ਹਾਂਜੀ। ਇਹ ਕਿੰਨੇ ਦਾ ਜੋੜਾ ਵਾ?
ਇਹ 15,000 ਦਾ ਵੀਰੇ, ਇਹ ਵੀ 15,000 ਦਾ ਵੀਰੇ, ਇਹ 1500 ਰੁਪਏ ਦਾ ਵੀਰੇ।
ਅੱਛਾ ਜੀ, ਇਹ ਥੱਲੇ ਵਾਲਾ ਇਹ ਵੀ 15,000 ਦਾ।
ਆਪਣੀ ਨਾਰਮਲ ਜਿਹੜੀ ਖਾਕੀ ਕੈਂਬਲ ਕਹਿ ਦਿੰਦੇ ਵੀਰੇ, ਇਹ ਉਹ ਆ, ਇਹ ਡੇਲੀ ਵਾਂਗੂ ਦਿੰਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਆਂਡੇ ਵੀਰੇ। ਹਾਂਜੀ ਹਾਂਜੀ। ਇਹ 300 ਆਂਡਾ ਦਿੰਦੀ ਹੈ ਵੀਰੇ।
ਇੱਕ ਸਾਲ ਦਾ। ਬਾਈ ਅਸੀਂ ਨਾ ਵੀਡੀਓ ਬਣਾ ਲਈਏ ਥੋੜੀ ਜਿਹੀ, ਵੀਡੀਓ ਬਣਾ ਰਹੇ ਹਾਂ। ਅੱਛਾ ਬਾਈ, ਇਹ ਆ ਗਏ ਆਪਣੇ ਕਬੂਤਰ ਆ ਗਏ ਹਨਾ?
ਇਹ ਉੱਡਣੇ ਕਬੂਤਰ ਆ ਗਏ ਜਿਵੇਂ ਆਪਣੇ।
ਅੱਛਾ ਜੀ, ਠੀਕ ਆ।
ਹਾਂਜੀ। ਇਹ ਚ ਵੀਰੇ 100 ਰੁਪਏ ਵਾਲਾ ਵੀ ਆਉਂਦਾ, 200 ਵਾਲਾ, 500 ਵਾਲਾ, 10,000 ਜਿਵੇਂ ਅਗਲਾ ਕਹਿੰਦਾ ਚੰਗੀ ਕੁਆਲਿਟੀ।
ਹਾਂ, ਉਹ ਤਾਂ ਫਿਰ ਲੱਖਾਂ ਵਾਲਾ ਵੀ ਹੈਗਾ।
ਹਾਂ ਉਹ ਤਾਂ ਵੀਰੇ ਆਪਾਂ ਦੱਸ ਕੇ ਚੀਜ਼ ਆ।
ਹਾਂਜੀ ਹਾਂਜੀ ਹਾਂਜੀ।
ਇਹ ਜਰਮਨ ਬਿਊਟੀ ਆ ਗਈ ਵੀਰੇ, ਜਰਮਨ ਦੀ ਬਰੀਡ ਆ, ਇਹਨਾਂ ਦੀ ਫੇਸ
ਅੱਛਾ ਜੀ। ਬਾਈ ਕਬੂਤਰਾਂ ਦੇ ਵਿੱਚ ਕਿੰਨੇ ਤਰ੍ਹਾਂ ਦੀ ਵੈਰਾਈਟੀ ਹੋਊਗੀ?
ਬਹੁਤ ਤਰ੍ਹਾਂ ਦੀ ਵੀਰੇ, ਗਿਣਤੀ ਨਹੀਂ ਕੋਈ ਯਾਰ, ਬਹੁਤ ਬਰੀਡ ਆਉਂਦੀ।
ਅਣਗਿਣਤੀ ਆ।
ਆਹ ਪੌਟਰ ਆ ਗਏ ਵੀਰੇ, ਮੈਗਪਾਈ ਪਾਉਂਟਰ।
ਅੱਛਾ ਜੀ, ਇਹਨਾਂ ਦਾ ਮਾੜਾ ਜਿਹਾ ਨਾਂ ਰੇਟ ਵੀ ਦੱਸੀ ਚੱਲੋਗੇ।
ਠੀਕ ਹੈ ਵੀਰੇ। ਇਹ ਮੈਗਪਾਈ ਪਾਉਂਟਰ ਇਹ 7000 ਦਾ ਪੇਅਰ ਆ ਵੀਰੇ।
ਅੱਛਾ ਜੀ।
ਹਾਂਜੀ। ਆਹ ਮਲਟੀਜ਼ ਆ ਗਏ ਵੀਰੇ।
ਅੱਛਾ, ਇਹ ਏਡੇ ਏਡੇ ਰਹਿੰਦੇ ਬਸ?
ਹਾਂ ਇਹ ਲੱਤਾਂ ਵੱਡੀ ਹੁੰਦੀ ਹੈ ਵੀਰੇ ਇਹਦੀ।
ਅੱਛਾ ਜੀ।
ਹਾਂਜੀ ਵੀਰੇ। ਆਹ ਬੁਖਾਰੇ ਆ ਗਏ ਵੀਰੇ, ਇਹ ਤਾਂ ਸੇਲ ਹੋ ਗਏ ਵੀਰੇ, ਹੁਣ ਤਾਂ ਕੁਝ ਵੀ ਨਹੀਂ ਰਹਿ ਗਿਆ ਮਾਲ ਯਾਨੀ ਕਿ।
ਮੈਂ ਦੇਖਿਆ ਸੀਗਾ ਕਿਉਂਕਿ ਟਾਈਮ ਤੇਰੇ ਕੋਲੇ ਬਾਈ ਅੱਜ ਹੈ ਨਹੀਂਗਾ ਵੀਡੀਓ ਬਣਾਉਣ ਦਾ, ਤੇ ਉਹ ਪਰਸੋਂ ਵੀਡੀਓ ਆਪਾਂ ਕਿੱਥੋਂ ਬਣਾ ਲੈਂਦੇ ਹਨਾ?
ਹਾਂਜੀ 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 ਹਾਂਜੀ। ਆਹ ਅਮਰੀਕਨ ਲੱਕਿਆਂ ਦੇ ਬੱਚੇ ਆ ਗਏ ਵੀਰੇ।
ਅੱਛਾ ਜੀ, ਇਹਦਾ ਕੀ ਰੇਟ ਆ?
ਹਾਂਜੀ। ਇਹਦਾ 4000 ਦਾ ਪੇਅਰ ਵੀ ਹੈ ਵੀਰੇ।
ਹਾਂ, ਮੈਂ ਅੱਗੇ ਅੱਗੇ ਜਦੋਂ ਆਪਾਂ ਖੜੇ ਸੀ ਉਦੋਂ ਬਾਈ ਕੋਈ ਪੁੱਛੀ ਜਾਂਦਾ ਤੇ ਬਾਈ ਨੂੰ ਤੂੰ ਕਹਿੰਦਾ ਵੀ ਇੰਨਾ ਤਾਂ, ਉਹ ਕਹਿੰਦੇ ਰੇਟ ਬਾਹਲਾ ਜ਼ਿਆਦਾ ਰੱਖ।
ਇਹ ਬਾਕੀ ਕੁਆਲਿਟੀ ਬਾਰੇ ਜਿਵੇਂ ਆਪ। ਹਾਂਜੀ ਹਾਂਜੀ। ਮੈਂ ਤਾਂ ਵੀਰੇ ਦੱਸ ਵੀ ਦਿੱਤਾ ਕਿੱਥੋਂ ਆਏ ਆ ਬਾਈ ਤੋਂ, ਸਾਰਾ ਆਪਾਂ ਐਡਰੈਸ ਦੱਸ ਦਿਓ, ਇੰਨੇ ਦਾ ਲਿਆ, ਇੰਨਾ ਮਾਰਜਨ ਆਪਾਂ ਕਹਿ ਕੇ ਲੈਣਾ ਵੀਰੇ ਕੁਆਲਿਟੀ ਦੇ।
ਹਾਂਜੀ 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 ਹਾਂਜੀ।
ਇਹ ਵੀਰੇ ਚਾਈਨੀਜ਼ ਔਲ ਆ ਗਏ।
ਅੱਛਾ ਜੀ,
ਹਾਂਜੀ ਹਾਂਜੀ।
ਠੀਕ ਹੈ।
ਇਹ ਜੰਗਲੀ ਦੀਆਂ ਉਹ ਰੰਗਾ ਡੋਰੀ ਜਿਹਨੂੰ ਬੋਲ ਦਿੰਦੇ ਆ, ਫਿਨਿਕਸ ਰੰਗਾ ਡੋਰੀ, ਇਹ ਚ ਕਾਫੀ ਕਲਰ ਆਉਂਦੇ ਆ।
ਇਹ ਕੀ ਰੇਟ ਦਾ ਜੋੜਾ?
ਇਹਦੇ ਵਿੱਚ ਅਲੱਗ-ਅਲੱਗ ਆ ਵੀਰੇ, 5000 ਤੋਂ ਸਟਾਰਟਿੰਗ ਹੋ ਕੇ 20-25,000 ਤੱਕ ਪੇਅਰ ਵੀ ਹੁੰਦਾ ਇਹਨਾਂ ਦਾ।
ਠੀਕ ਹੈ।
ਇਹ ਸਪਰਾਈਟ ਆ ਗਏ ਵੀਰੇ, ਸਿਲਵਰ ਸਪਰਾਈਟ।
ਅੱਛਾ ਜੀ,
ਹਾਂਜੀ।
ਇਹ ਕੀ ਰੇਟ ਦਾ ਜੋੜਾ ਬਾਈ?
ਇਹ ਵੀਰੇ 5000 ਤੋਂ ਸਟਾਰਟਿੰਗ ਹੋ ਜਾਂਦਾ, 4-5000 ਤੋਂ।
ਅੱਛਾ,
ਗੋਲਡਨ ਲੈਣਾ 8000 ਦਾ ਪੇਅਰ ਵੀ ਆ, 10 ਦਾ ਵੀ ਆ।
ਓਕੇ, ਇਹ ਠੀਕ ਹੈ।
ਹਾਂਜੀ। ਇਹ ਬੈਂਟਮ ਆ ਗਈ, ਜੈਪਨੀਜ਼ ਬੈਂਟਮ ਵੀਰੇ। ਹਾਂਜੀ।
ਇਹ ਬਾਈ ਆਂਡੇ ਕਿੰਨੇ ਕੁ ਦੇ ਦਿੰਦੇ ਆ?
ਇੱਕ ਦਿਨ ਛੱਡ ਕੇ ਵੀਰੇ ਲਾਉਂਦੇ ਆ।
ਇੱਕ ਦਿਨ ਛੱਡ ਕੇ ਲਾਉਂਦੇ ਆ।
ਹਾਂਜੀ ਹਾਂਜੀ। ਇਹ ਫੈਂਸੀ ਆਈਟਮ ਆ ਵੀਰੇ ਬਸ।
ਹਾਂਜੀ ਹਾਂਜੀ।
ਇਹ ਵੀ ਜੈਪਨੀਜ਼ ਬੈਂਟਮ ਆ ਵੀਰੇ।
ਇਹ ਹੈ ਕਿੱਥੋਂ ਦੀਆਂ ਇਹ ਆਈਟਮਾਂ ਜਿਹੜੀ?
ਇਹ ਅਲੱਗ-ਅਲੱਗ ਆਉਂਦੀਆਂ ਵੀਰੇ। ਹੁਣ ਮੈਨੂੰ ਬਹੁਤ ਭਰਾ ਪੁੱਛਦੇ ਕਿੱਥੋਂ ਆਇਆ, ਮੈਂ ਕਿਹਾ ਬਾਈ ਯਾਰ ਇੰਨੀ ਬਰੀਕੀ ਨਹੀਂ ਹੁੰਦੀ ਵੀਰੇ ਯਾਰ, ਹਨਾ ਵੀ ਕਿੱਥੋਂ, ਯਾਨੀ ਕਿ ਮੇਰੇ ਕੋਲ ਤਾਂ ਮਾਲ ਆਉਂਦਾ, ਮੈਂ ਕੁਆਲਿਟੀ ਦੇਖਣੀ ਹੈ ਵੀਰੇ ਛਾਂਟ ਕੇ।
ਅੱਛਾ, ਪਤਾ ਹੀ ਨਹੀਂ ਲੱਗਦਾ। ਹਾਂ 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 ਹਾਂ।
ਜਿਵੇਂ 10 ਪੇਅਰ ਪਾਤੇ ਉਹਨਾਂ ਦੇ ਵਿੱਚੋਂ 2-4 ਪੇਅਰ ਹੀ ਲੈਣੇ ਆਪਾਂ ਛਾਂਟ ਕੇ।
ਠੀਕ ਆ ਬਾਈ, ਠੀਕ ਆ। ਆ ਥੱਲੇ ਆ ਮੁਰਗੀ ਕਿਹੜੀ ਆ ਬਾਈ ਇਹ?
ਇਹ ਬ੍ਰਹਮਾ ਆ ਗਏ ਵੀਰੇ, ਬਰਮਾ।
ਅੱਛਾ, ਇਹ ਵੀ ਬਰਮਾ ਵਾ।
ਇਹ ਚ ਹਾਂ ਕਾਫੀ ਕਲਰ ਆਉਂਦੇ, ਜਿਵੇਂ ਬਲੈਕ ਵੀ ਆਉਂਦੇ, ਇਹ ਚ ਵਾਈਟ ਆ ਗਏ।
ਆ ਥੱਲੇ ਵਾਲੀ, ਥੱਲੇ ਵਾਲੀ।
ਠੀਕ ਹੈ।
ਹਾਂਜੀ ਵੀਰੇ।
ਤੇ ਆ ਉੱਪਰਲੇ ਕਿਹੜੇ ਆ ਗਏ ਬਾਈ?
ਇਹ ਜੰਗਲ 'ਚ ਕ੍ਰਾਸ ਆ ਵੀਰੇ, ਉਹ ਆਪਾਂ ਦੱਸ ਕੇ ਦੇ ਦਈਏ, ਇਹ ਕ੍ਰਾਸ ਬਰੀਡ ਆ ਥੋੜੀ ਜੀ ਜਿਵੇਂ ਅਲੱਗ ਆ।
ਅੱਛਾ ਜੀ, ਅੱਛਾ।
ਆਹ ਬਫ ਪਾਲਿਸ਼ ਕੈਪ ਆ ਗਏ ਵੀਰੇ।
ਇਹ ਕੀ, ਇਹ ਮੁਰਗੇ ਹੈ ਕਿ ਕਬੂਤਰ ਹੈ ਕਿ ਕੀ ਹੈ?
ਮੁਰਗੇ ਦੀ ਬਰੀਡ ਆ ਵੀਰੇ।
ਅੱਛਾ, ਇਹ ਮੁਰਗੇ ਦੀ ਬਰੀਡ ਆ, ਕਬੂਤਰ ਵਰਗੀ ਲੱਗਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਇਹ ਕਿੰਨੇ ਦਾ ਜੋੜਾ ਵਾ?
ਇਹ 8000 ਦਾ ਪੇਅਰ ਆ ਵਿੱਚ।
ਓਕੇ।
ਹਾਂਜੀ ਹਾਂਜੀ। ਆਹ ਆਪਣੇ ਗਿੰਨੀ ਫੌਲ ਆ ਗਏ ਵੀਰੇ, ਇਹ ਚ ਬਲੂ ਕਲਰ ਆਉਂਦਾ, ਵਾਈਟ, ਸਿਲਵਰ, ਅਲੱਗ-ਅਲੱਗ ਰੇਟ ਹੁੰਦਾ ਵੀਰੇ।
ਇਹਦਾ ਹਾਂਜੀ ਹਾਂਜੀ,
ਆਹ ਅਮਰੀਕਨ ਸਿਲਕੀ ਗੋਲਡਨ ਆ ਗਏ ਵੀਰੇ।
ਠੀਕ ਹੈ ਬਾਈ।
ਹਾਂਜੀ। ਆਹ ਫਰਿੱਲ ਬੈਕ ਆ ਗਏ, ਫਰਿਜ਼ਲ, ਇਹਦੇ ਪੁੱਠੇ ਖੰਭ ਆ ਦੇਖੋ ਤੁਸੀਂ ਸਾਰੇ।
ਹਮ ਅੱਛਾ, ਪੁੱਠੇ ਹੁੰਦੇ ਇਹਦੇ।
ਹਾਂਜੀ ਹਾਂਜੀ ਹਾਂਜੀ।
ਓਕੇ, ਠੀਕ ਹੈ ਬਾਈ।
ਆਹ ਫੀਜ਼ੈਂਟ ਆ ਗਿਆ ਵੀਰੇ, ਰਿੰਗ ਨੈਕ।
ਅੱਛਾ, ਇਹਦਾ ਜੇ ਕਿਸੇ ਨੇ ਮੋਰ ਦਾ ਚਾਅ ਪੂਰਾ ਕਰਨਾ ਹੋਵੇ ਤਾਂ ਕਰ ਸਕਦਾ ਹਨਾ।
ਹਾਂਜੀ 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 ਵੀਰੇ, ਇਹ ਲੀਗਲ ਆਈਟਮ ਆ, ਕੋਈ ਦਿੱਕਤ ਨਹੀਂ ਵੀਰੇ।
ਆਹ ਕੀ ਅੱਗੇ ਪਲਾਸਟਿਕ ਜੀ ਚੜਾਈ ਇਹਨੇ?
ਇਹ ਲਾਇਆ ਲੜਦਾ ਸੀ ਵੀਰੇ, ਤਾਂ ਕਰਕੇ ਨਾ ਲਾਇਆ ਹੋਇਆ ਅੱਗੇ ਫੇਸ ਤੇ, ਪਲਾਸਟਿਕ ਦਾ ਹੀ ਹੈ ਵੀਰੇ।
ਅੱਛਾ ਅੱਛਾ, ਤੇ ਇਹ ਕਿੰਨੇ ਦਾ ਜੋੜਾ ਬਾਈ?
ਇਹ 16,000 ਦਾ ਪੇਅਰ ਆ ਵੀਰੇ।
ਠੀਕ ਆ, ਕਾਫੀ ਮਹਿੰਗਾ ਇਹ।
ਹਾਂਜੀ ਹਾਂਜੀ।
ਇਹ ਬੱਚੇ ਵੀ ਕੱਢ ਲੈਂਦੇ ਹੋਣੇ ਆਪਦੇ?
ਕਰਦੇ ਬਰੀਡਿੰਗ ਵੀਰੇ, ਵੱਡਾ ਕੇਜ ਹੋਵੇ ਨਾ, ਪੂਰਾ ਵੱਡਾ ਕਮਰੇ, ਉਹ ਚ ਬਰੀਡਿੰਗ ਕਰਦੇ ਵੀਰੇ।
ਠੀਕ ਆ। ਆਹ ਨਾਰਮਲ ਕਬੂਤਰ ਆ ਗਏ।
ਇਹ ਨਾਰਮਲ ਕਬੂਤਰ ਆ ਗਏ ਵੀਰੇ। ਇਹ ਗੋਲਡਨ, ਯੈਲੋ ਗੋਲਡਨ ਫੀਜ਼ੈਂਟ ਆ ਵੀਰੇ।
ਅੱਛਾ ਜੀ, ਇਹਦਾ ਕੀ ਰੇਟ ਆ?
ਹਾਂਜੀ। ਇਹਦਾ 28,000 ਰੁਪਏ ਦਾ ਪੇਅਰ ਆ ਵੀਰੇ।
ਤੇਰਾ ਭਲਾ ਹੋ ਜੇ।
ਆਹ ਰੈੱਡ ਗੋਲਡਨ ਆ ਗਿਆ ਵੀਰੇ, ਇਹ 25,000 ਦਾ ਪੇਅਰ ਆ।
ਹਾਂ,
ਜੇ ਕਲਰ ਚ ਲੈਣਾ ਥੋੜਾ ਵੱਧ ਵੀ ਹੋ ਜਾਂਦਾ, ਫੁੱਲ ਕਲਰ ਚ ਲੈਣਾ।
ਠੀਕ ਆ ਬਾਈ, ਠੀਕ ਆ।
ਹਾਂਜੀ ਭਰਾ।
ਤੇ ਇਹ ਆਪਣੇ ਇਧਰ ਆ ਗਏ ਟਰਕੀ ਆ ਗਏ।
ਇਹ ਟਰਕੀ ਆ ਗਏ ਵੀਰੇ। ਹਾਂਜੀ।
ਇਹ ਟਰਕੀ 'ਚ ਵੀ ਬਾਈ ਕਾਫੀ ਤਰ੍ਹਾਂ ਦੇ ਕਲਰ ਆਉਂਦੇ ਆ ਨਾ।
ਸਿਲਵਰ ਆਉਂਦਾ ਵੀਰੇ, ਉਹ 40,000 ਦਾ ਪੇਅਰ ਆ। ਬਲੈਕ ਆ ਗਿਆ, 5 ਤੋਂ 6,000 ਦਾ ਪੇਅਰ ਆ ਵੀਰੇ। ਵਾਈਟ ਆ ਗਿਆ, ਬਾਕੀ ਸੇਲ ਹੋ ਗਏ ਵੀਰੇ। ਰੋਇਲ ਪਾਮ ਸੀ ਸਿਲਵਰ ਵੀਰੇ, ਮੈਂ 60,000 ਦਾ ਵੀ ਸੇਲ ਕੀਤਾ ਇਹ ਤੋਂ 2 ਸਾਲ ਪਹਿਲਾਂ, ਬਹੁਤ ਮਹਿੰਗਾ ਸੀਗਾ।
ਅੱਛਾ, ਉਹ 40,000 ਦਾ ਪੇਅਰ ਆ ਸਿਲਵਰ। ਅੱਛਾ ਬਾਈ, ਠੀਕ ਹੈ, ਠੀਕ ਹੈ।
ਸਿਲਵਰ ਆਉਂਦਾ ਇਹ ਚ, ਬਲੂ ਆਉਂਦਾਗਾ, ਰੈੱਡ ਆਉਂਦਾਗਾ।
ਤੇ ਬਾਈ ਜਿਵੇਂ ਹੁਣ ਜਿਵੇਂ ਤੁਸੀਂ ਤਾਂ ਬਿਜ਼ਨਸ ਕਰੀ ਜਾਂਦੇ ਆ, ਜਿਹੜੇ ਮੁੰਡਿਆਂ ਨੂੰ ਸ਼ੌਂਕ ਹੈ ਇਹ ਜਾਨਵਰਾਂ ਦਾ ਤੇ ਨਿੱਕਾ ਮੋਟਾ ਕੰਮ ਘਰੇ ਕਰੀ ਜਾਂਦੇ ਆ, ਜੇ ਉਹਨਾਂ ਵਧਾਉਣਾ ਹੋਵੇ ਕੰਮ, ਤੁਸੀਂ ਤਾਂ ਲਿੰਕ ਬਹੁਤ ਬਣਾ ਲਏ ਆ, ਇਹ ਲਿੰਕ ਕਿਵੇਂ ਬਣਦੇ ਆ ਫਿਰ ਯਾਰ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਲਿੰਕ ਦਾ ਵੀਰੇ ਕੰਮ ਕਰਾਂਗੇ ਤਾਂ ਬਣਨੇ ਬੰਨੇ, ਜੋ ਮੰਨ ਕੇ ਤਾਂ ਮਿਹਨਤ ਵੀ ਥੋੜੀ ਜ਼ਰੂਰੀ ਹੈ ਇਹ 'ਚ ਵੀਰੇ।
ਹਾਂ ਹਾਂ, ਤੇ ਮੋਟਾ ਮੋਟਾ ਕਹੀਏ, ਜੇ ਆਮ ਬੰਦੇ ਦੀ ਗੱਲ ਕਰੀਏ, ਜੇ ਕੋਈ ਕੈਨੇਡਾ ਅਮਰੀਕਾ ਬੈਠੇ ਜਾ ਕੇ ਬਾਹਰਲੇ ਦੇਸ਼ ਛੋਟੇ ਬੈਠਾ ਵਾ, ਤੇ ਉਦੋਂ ਕਮਾਈ ਠੀਕ ਆ, ਚੰਗੀ ਆ?
ਹਾਂਜੀ ਹਾਂ ਠੀਕ ਹੈ ਵੀਰੇ, ਵਧੀਆ ਅੱਡੋ ਅੱਡ ਚੁਆਇਸ ਹੈ ਵੀਰੇ। ਕੋਈ ਨਾ ਉੱਥੇ ਜਾ ਕੇ ਕੰਮ ਕਰਨਾ ਵੀਰੇ ਹਨਾ, ਕੋਈ ਇੱਥੇ ਮੰਨ ਕੇ ਚੱਲ ਪੰਜਾਬ 'ਚ ਕਰ ਰਿਹਾ, ਥੋੜੀ ਮਿਹਨਤ ਜ਼ਰੂਰੀ ਹੈ ਵੀਰੇ ਇਸ ਕੰਮ 'ਚ।
ਹਾਂ ਹਾਂ ਹਾਂ, ਮਿਹਨਤ ਤਾਂ ਹੈਗੀ ਹੈਗੀ ਆ ਬਾਈ, ਵੀ ਬੰਦਾ ਭੁੱਖਾ ਨਹੀਂ ਮਰਦਾ ਇਸ ਕੰਮ 'ਚ।
ਹਾਂਜੀ। ਭੁੱਖਾ ਨਹੀਂ ਮਰਦਾ। ਹਾਂਜੀ ਵੀਰੇ।
ਹਾਂ, ਤੇ ਇਹ
ਇਹ ਬਰਬਰੀ ਆ ਗਏ, ਪਹਾੜੀ ਵੀਰੇ ਆਪਣਾ।
ਅੱਛਾ ਜੀ,
ਆ ਇੱਥੇ ਇਕੱਲਾ ਮੇਲਾ, ਬਾਕੀ ਪਿੰਡ ਵੀ ਹੈਗਾ ਵੀਰੇ ਇਹਦੇ ਨਾਲ ਦਾ ਮੇਰੇ ਕੋਲ।
ਅੱਛਾ, ਇਹ ਵੀ ਰੱਖੇ ਹੋਏ ਆ।
ਇਹ ਬਾਰੇ ਬਰੀਡ ਮੇਰੇ ਕੋਲ ਬੰਡੂਰ ਸੀ ਭੇਡਾਂ, ਉਹ ਸੇਲ ਹੋ ਗਈਆਂ ਵੀਰੇ, ਚੰਡੀਗੜ੍ਹ ਚਲੇ ਗਈਆਂ ਬਾਈ ਜਤਿੰਦਰ ਬਾਕਰਪੁਰ ਵਾਲੇ ਕੋਲ।
ਹਾਂਜੀ, ਠੀਕ ਆ।
ਤੇ ਇੱਕ ਜੀਂਗ ਸੀਗੀਆਂ ਜੱਤ ਵਾਲੀਆਂ ਜਿਹੜੀਆਂ ਆਉਂਦੀਆਂ, ਇੱਕ ਕੈਨੇਡੀਅਨ ਪਿਗਮੀ ਸੀਗੀਆਂ ਵੀਰੇ, ਉਹ ਸੇਲ ਹੋ ਗਈ ਵੀਰੇ।
ਅੱਛਾ ਜੀ, ਅੱਛਾ ਜੀ, ਠੀਕ ਆ ਬਾਈ, ਠੀਕ ਆ।
ਮਾਲ ਤਾਂ ਬਹੁਤ ਸੀਗਾ, ਸੇਲ ਹੋ ਗਿਆ ਵੀਰੇ ਹੁਣ ਤਾਂ। ਇਹਨਾਂ ਚ ਵੀ ਆ ਸੇਲ ਹੋ ਗਏ ਵੀਰੇ, ਬਸ ਸਵੇਰੇ ਤੱਕ ਕੱਲ ਤੱਕ ਚਲੇ ਜਾਣਗੇ।
ਇਹ ਖਾਲੀ ਹੋ ਜਾਣਗੇ ਸਾਰੇ ਪਿੰਜਰੇ।
ਹਾਂਜੀ ਵੀਰੇ।
ਠੀਕ ਆ ਬਾਈ। ਨਹੀਂ, ਇਹ ਹੁਣ ਘਰੇ ਆਪ ਹੀ ਤਿਆਰ ਕਰਦੇ ਹੋ, ਬੱਚੇ ਕਢਾਉਣੇ ਹੋ ਕਿ ਨਹੀਂ?
ਨਹੀਂ ਵੀਰੇ, ਐਵੇਂ ਕਹਦਾ ਮੈਂ ਬਰੀਡਿੰਗ ਦਾ ਨਹੀਂ, ਮੈਂ ਤਾਂ ਬਾਹਰੋਂ ਮਾਲ ਲੈਣਾ ਵੀਰੇ, ਲੋਕਲ ਮਿਲ ਗਿਆ ਲੋਕਲ।
ਅੱਛਾ, ਸਾਰਾ ਹੀ।
ਹਾਂਜੀ ਵੀਰੇ, ਬਰੀਡਿੰਗ ਦਾ ਨਹੀਂ, ਇੰਨੇ ਪਾਸੇ ਨਹੀਂ ਹੁੰਦੇ ਵੀਰੇ। ਖੇਤ ਹੁਣ ਮੇਰੇ ਕੋਲ ਘੋੜੀਆਂ ਦਾ ਵੀ ਆ, ਮੇਰੇ ਕੋਲ ਤੂੜੀਆਂ ਦਾ ਮਸ਼ੀਨ ਦਾ ਸੀਜ਼ਨ ਵੀ ਲਾਉਣਾ ਵੀਰੇ।
ਅੱਛਾ, ਘੋੜੀਆਂ ਦਾ ਵੀ ਕੰਮ। ਓ ਬਾਬਾ,
ਫਿਰ ਮੈਨੂੰ ਲੋਹੇ ਦਾ, ਮੇਰੇ ਕੋਲ ਪੁਰਾਣੀ ਮਰੂਤੀ, ਬੁਲਟ ਪੁਰਾਣਾ, ਸਕੂਟਰਾਂ, ਇਹਨਾਂ ਚੀਜ਼ਾਂ ਲੋਹੇ ਦਾ ਵੀ ਬਹੁਤ ਸ਼ੌਕ ਆ ਮੈਨੂੰ।
ਹਾਂ,
ਫਾਰਮ ਵੀਰੇ ਮੈਂ ਹੁਣ ਬਣਾਇਆ ਉੱਥੇ ਸ਼ੇਖ ਨਾਲਾਂ ਦੇ ਵਿੱਚ।
ਕਿਆ ਬਾਤ।
6 ਕਨਾਲਾਂ ਦੇ ਵਿੱਚ ਫਾਰਮ ਬਣਾਇਆ ਹੋਇਆ ਵੀਰੇ ਪਿੰਡ ਬਰੀ ਵਾਲੇ 'ਚ।
ਅੱਛਾ ਬਾਈ, ਅੱਛਾ, ਫਿਰ ਤਾਂ ਫਾਰਮ ਬਹੁਤ ਵੱਡਾ ਬਣਾਇਆ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇੰਨੇ ਪਾਸੇ ਹੁੰਨਾ ਕਿਵੇਂ ਹੈ ਯਾਰ?
ਮੈਨੂੰ ਕੱਲਾ ਵੀਰੇ ਟਾਈਮ ਤਾਂ ਦੇਣਾ ਪੈਂਦਾ। ਹੁਣ ਘਰੇ ਮੱਝਾਂ ਹੈਗੀਆਂ 14-15, ਗਾਈਆਂ ਵੀ ਵਿੱਚ, ਉਹਨਾਂ ਦਾ ਵੀ ਹੁਣ ਵਾਈਫ ਨਾਲ ਸਾਥ ਦਿੰਦੇ ਆ ਵੀਰੇ।
15 ਮੱਝਾਂ ਹੋ ਗਈਆਂ, ਘੋੜੀਆਂ ਕਿੰਨੀਆਂ?
ਘੋੜੀਆਂ 4 ਆ ਵੀਰੇ।
4 ਘੋੜੀਆਂ ਹੋ ਗਈਆਂ।
ਹਾਂਜੀ
ਘੋੜੀਆਂ ਵਾਲਾ ਬੰਦਾ ਮੱਝਾਂ ਨਹੀਂ ਸਾਂਭ ਸਕਦਾ, ਮੱਝਾਂ ਵਾਲਾ ਘੋੜੀਆਂ ਨਹੀਂ ਸਾਂਭ ਸਕਦਾ। ਤੁਸੀਂ ਤੇ ਬੱਕਰੀਆਂ ਵੀ ਕਿੰਨੀਆਂ?
ਵੀਰੇ, ਰਲ ਕੇ ਵੀਰੇ ਯਾਰ, ਫੈਮਿਲੀ ਦੇ ਨਾਲ ਹੀ ਆ, ਪਰਿਵਾਰ ਦੇ ਨਾਲ ਤੇ। ਹਾਂ, ਬੱਕਰੀਆਂ ਵੀ ਹੈਗੀਆਂ ਵੀਰੇ, ਬੱਕਰੀਆਂ, ਬੱਤਕਾਂ, ਤਕਰੀਬਨ ਵੀਰੇ ਸਾਰੇ ਚੀਜ਼ ਇਹਨਾਂ ਦਾ ਸ਼ੌਂਕ ਹੀ ਆ।
ਆਪਾਂ ਕਹਿੰਦਾ ਡਾਕਾ ਮਾਰਦੇ ਤੇ ਜਾ ਕੇ ਉੱਥੇ ਵੀਡੀਓ ਬਣਾਉਣੇ ਆ ਫਾਰਮ ਦੀ ਪੂਰੇ ਦੀ, ਜਿਹੜਾ ਸ਼ੇਖ ਨਾਲਾ 'ਚ ਬਣਿਆ ਵੀ ਉੱਥੇ ਬੜਾ ਕੁਝ ਹੋਊਗਾ, ਕਿਉਂ ਬਾਈ?
ਹਾਂਜੀ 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 ਵੀਰੇ। ਪਿੱਛੇ ਮੇਰਾ ਨੁਕਸਾਨ ਹੋ ਗਿਆ ਸੀ ਵੀਰੇ ਫਾਰਮ ਦਾ, ਫਿਰ ਮੈਂ ਹੌਲੀ ਹੌਲੀ ਚਲੋ ਮਿਹਨਤ ਕੀਤੀ, ਚਲੋ ਉਹਦੇ ਨਾਲ ਫਿਰ ਸੈਟਿੰਗ ਹਾਂ ਹੁੰਦੀ।
ਤੇ ਹੁਣ ਤਾਂ ਅੱਛਾ ਬਾਈ, ਕੀ ਗੱਲ ਹੋ ਗਈ ਸੀਗੀ?
ਫਾਰਮ ਵੀਰੇ ਨੇਰੀਆਂ ਝੱਖੜ ਨੇ ਸੁੱਟਤਾ ਸੀਗਾ, ਯਾਨੀ ਬਣਾਇਆ ਟਰੈਕਟਰ ਸੀ ਮੇਰੇ ਕੋਲ ਫੋਰਡ ਤਿਆਰ ਤੇਰੀ ਮੇਰਾ ਸੀ ਫਾਰਮ, ਜਿਹਦਾ ਫੋਰਡ 3000 ਮੇਰੇ ਕੋਲ ਤਿਆਰ ਕੀਤਾ ਨਹੀਂ ਸੀ ਚਿੱਟੇ ਰੰਗ ਦਾ ਲਾਲ, ਤੇ ਉਹ ਮੇਰੇ ਹੀ ਸੀਗੇ ਵੀਰੇ, 911 ਸੀ ਜਿਹੜਾ।
ਉਹ ਠੀਕ ਆ ਬਾਈ, ਉਹ ਤੇਰਾ ਫਾਰਮ ਡਿੱਗਿਆ ਸੀਗਾ? ਹਾਂ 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 ਹਾਂ। ਘਾਟੇ ਇਕੱਲੇ ਪੰਛੀਆਂ 'ਚ ਨਹੀਂ ਘਾਟਾ, ਇਧਰੋਂ ਵੀ ਵੱਡਾ ਕੁਦਰਤੀ ਕਰੋਪੀ ਵੀ ਵੱਡੀ ਆਈ ਸੀ ਬਾਈ ਹੈ।
ਹਾਂਜੀ ਆਈ ਸੀ ਵੀਰੇ। ਘੋੜੀਆਂ ਉਹਦੇ ਵਿੱਚ ਘੋੜੀ ਦਾ ਨੁਕਸਾਨ ਹੋ ਗਿਆ ਸੀਗਾ, ਤੇ ਬਸ਼ੇਰੀਆਂ ਸੀ ਵੀਰੇ, ਫਿਰ ਉਹ ਘਾਟਾ ਦਾ ਮਿਹਨਤ ਦਾ ਵੀਰੇ।
ਹਾਂ, ਕਿੰਨਾ ਕਿੰਨਾ ਘਾਟਾ ਪਿਆ ਬਾਈ ਉਦੋਂ?
ਉਸ ਤੋਂ ਬਾਅਦ ਬਸ਼ੇਰੀਆਂ ਦੇ ਦੋ ਬਸ਼ੇਰੀਆਂ ਦਾ ਵੀਰੇ, ਇੱਕ ਬਸ਼ੇਰੀ ਨੂੰ ਟੈਟਨਸ ਹੋ ਗਈ ਸੀਗੀ, ਉਹ ਤੇ ਲਾਇਆ 2 ਲੱਖ ਰੁਪਈਆ।
ਹਾਂ, ਓਹੋ,
ਫਿਰ ਬੰਨ ਪੈ ਗਿਆ ਪਿਛਲੇ ਸਾਲ ਮਾਘੀ ਤੋਂ ਇੱਥੋਂ 17 ਤਰੀਕ ਨੂੰ ਗਿਆ ਵੀਰੇ,
ਅੱਛਾ ਅੱਛਾ ਅੱਛਾ।
ਥੋੜਾ ਜਿਹਾ ਹੋ ਗਿਆ ਸੀਗਾ ਵੀਰੇ ਵਪਾਰ ਦੇ, ਬਹੁਤ ਕੁਝ ਸੁਣਨਾ ਪਿਆ, ਜਿਹਦੇ ਦੇਣੇ ਆ ਪੈਸੇ ਤੁਹਾਨੂੰ ਪਤਾ ਬਹੁਤ ਕੁਛ ਹੈ ਨਾ, ਕਹਿਣਾ ਸੌਖਾ ਬਹੁਤ ਹੁੰਦਾ ਗਾ, ਪਰ ਸੈੱਟ ਹੋ ਗਿਆ ਵੀਰੇ।
ਹੁੰਦਾ ਵਾ, ਹੁੰਦਾ। ਹੁਣ ਹੋ ਗਿਆ ਸੈੱਟ?
ਮੇਰਾ ਫਾਰਮਾਂ ਦਾ ਕੰਮ ਹੈਗਾ ਵੀਰੇ, ਤਕਰੀਬਨ ਸਾਰੇ ਫਾਰਮਾਂ 'ਚ, ਘੋੜਿਆਂ ਵਾਲਿਆਂ 'ਚ ਹੋ ਗਿਆ, ਬਾਦਲ ਫਾਰਮ 'ਚ ਵੀ ਮੇਰਾ ਸਮਾਨ ਜਾਂਦਾ ਵਧੀਆ ਵੀਰੇ, ਸਾਹਬ ਨਾਲ ਮੇਰੀ ਪੂਰੀ ਵਧੀਆ ਹੈਗੀ ਸੁਖਵੀਰ ਨੇ।
ਹਾਂ ਹਾਂ, ਅੱਛਾ ਅੱਛਾ ਅੱਛਾ। ਗੱਲਬਾਤ ਉਵੇਂ ਪੂਰੀ ਆ ਬਣੀ ਵੀ, ਜਿਹੜਾ ਥੋੜਾ ਜਿਹਾ ਨੁਕਸਾਨ ਹੋ ਗਿਆ, ਚਲੋ ਫੇਰ ਵੀ ਬੰਦਾ ਮਿਹਨਤੀ ਕਰਕੇ ਨਿਕਲ ਗਿਆ ਉਸ।
ਹਾਂਜੀ ਹਾਂਜੀ। ਮਿਹਨਤ ਆ ਵੀਰੇ, ਮੈਨੂੰ ਕੱਪੜੇ ਲੀੜੇ ਲੱਤੇ ਦਾ ਸ਼ੌਂਕ ਨਹੀਂ ਹੈ ਨਾ, ਮੇਰਾ ਸਿੰਪਲ ਰਹਿਣ ਵਾਲਾ ਬੰਦਾ।
ਤੇ ਜੇ ਹਾਂ ਉਹ ਦੇਖੀ ਜਾਂਦੇ ਆ ਵੀ ਜੇ ਮਿਹਨਤ ਨਾ ਕਰਦਾ ਹੁੰਦਾ, ਹੋਰ ਬੰਦਾ ਹੁੰਦਾ ਡਿੱਗ ਪੈਂਦਾ, ਸਾਰਾ ਕੁਝ ਵੇਚ ਲੈਂਦਾ ਵਾ ਇਹ ਤੋਂ ਬਾਅਦ ਬੰਦਾ।
ਹਾਂਜੀ ਵੀਰੇ, ਤੇ ਮਿਹਨਤ ਨਾਲ। ਹਾਂਜੀ ਵੀਰੇ, ਵੇਖ ਗਿਆ। ਹਾਂਜੀ ਹਾਂਜੀ ਹਾਂਜੀ
ਤੇ ਪਰ ਬਾਈ ਨੇ ਫੇਰ ਜ਼ੀਰੋ ਤੋਂ ਫੇਰ ਲੈਵਲ ਤੋਂ ਸ਼ੁਰੂ ਕਰਕੇ ਫਾਰਮ ਫਿਰ ਪੂਰਾ ਉਵੇਂ ਚਲਾਤਾ ਬਾਈ।
ਹਾਂਜੀ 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 ਵੀਰੇ, ਠੀਕ ਆ।
ਚਲੋ ਪਰਮਾਤਮਾ ਨੇ ਕਿਰਪਾ, ਪਰਮਾਤਮਾ ਨੇ ਬਹੁਤ ਕਿਰਪਾ ਕਰਤੀ ਬਾਈ।
ਘਰੇ ਛੋਟੇ ਘਰ ਦਾ ਸ਼ੌਂਕ ਬਹੁਤ ਵੱਡੇ ਆ ਵੀਰੇ। ਹਾਂਜੀ ਹਾਂਜੀ
ਫੇਰ ਜੇ ਇੰਨਾ ਨੁਕਸਾਨ ਹੋਣ ਤੋਂ ਬਾਅਦ ਵੀ ਉੱਠ ਖੜਿਆ ਨਾ, ਤੇਰੇ ਵਰਗਾ ਬੰਦਾ ਹੈ ਨਹੀਂਗਾ ਜਿੰਦ।
ਹਾਂਜੀ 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 ਬਾਈ, AKTV ਵਾਲਾ ਮੇਰੇ ਕੋਲ ਕਰਕੇ ਗਿਆ ਸੀ ਵੀਡੀਓ ਤੇ ਮੇਰੀ।
ਅੱਛਾ ਬਾਈ, ਅੱਛਾ,
ਹਾਂਜੀ ਹਾਂਜੀ, ਬਹੁਤ ਲੋਕਾਂ ਨੇ ਕਮੈਂਟ ਕੀਤੇ ਚੰਗਾ। ਮੈਂ ਕਿਹਾ ਬਾਈ ਤੁਸੀਂ ਮਿਹਨਤ ਨਹੀਂ ਦੇਖਦੇ, ਮੈਂ 11 ਵਜੇ ਵੀਰੇ, 10-11 ਵਜੇ ਜਾਣਾ ਘਰੇ, ਸੁਬਾਹ ਆਉਣਾ ਸਦਿਆਂ ਫਾਰਮ ਤੋਂ।
ਹਾਂ ਠੀਕ ਆ ਬਾਈ। ਕਨੇ ਇਹ ਵੀ ਬਹੁਤ ਕਿਹਾ ਕਿ ਯਾਰ ਵੀ ਮਦਦ ਵੀ ਕਰਾਉਣੀ ਆ, ਮਦਦ ਆਈ ਫਿਰ?
ਥੋੜੀ ਮੋਟੀ ਵੀਰੇ ਪਿੰਡ 'ਚ ਹੋਈ ਐ, ਮੈਂ ਕਹਦਾ ਮੈਂ, ਤੇ ਜਿੰਨਾ ਭਰਾਵਾਂ ਨੇ ਦਿੱਤੇ ਕੁਛ ਮੈਂ ਉਹਨਾਂ ਦੀ ਮਦਦ ਦਿੱਤੇ ਵੀ ਆਪਾਂ ਵਾਪਸ।
ਹਾਂ
ਮੇਰੇ ਪਿੰਡ ਚੋਂ ਸੀ ਜਿਹੜੇ ਬੰਦੇ ਕੁਛ ਦੋ ਚਾਰਾਂ ਬੰਦੇ, ਹੁਣ ਮੈਂ ਮੇਲਾ ਲਾਉਂਗਾ ਵੀਰੇ, ਪੈਸੇ ਮੋੜਨੇ ਆ ਮੈਂ।
ਹਾਂ ਹਾਂ ਹਾਂ,
ਜ਼ਿੰਦਗੀ ਮਿਹਨਤ ਕਰਨ ਵਾਲੇ ਬੰਦੇ, ਆਪਾਂ ਕਿਸੇ ਦਾ ਰੱਖਿਆ ਨਹੀਂ ਵੀਰੇ,
ਸਹੀ ਆ ਬਾਈ, ਸਹੀ ਆ।
ਬਸ ਕੋਈ ਨਹੀਂ।
ਚਲੋ ਫੇਰ ਵੀ ਯਾਰ ਜਿਹੜੇ ਮਿਹਨਤ।
ਹੁਣ ਇੱਕ ਭਰਾ ਨੇ ਕਮੈਂਟ ਕੀਤਾ ਥੱਲੇ, ਕਹਿੰਦਾ ਬਾਈ ਡੈਕ ਐਡੇ ਐਡੇ ਬੂਫਰ ਲਾਏ ਜਾਂਦਾ ਫੋਰਡ ਤੇ, ਕਹਿੰਦਾ ਬਾਈ ਯਾਰ ਇਹ ਗਰੀਬ ਘਰੋਂ ਨਹੀਂ ਲੱਗਦਾ।
ਹਾਂਜੀ, ਹਾਂ,
ਮੇਰੇ ਕੋਲ 3.5 ਕਿੱਲੇ ਜ਼ਮੀਨ ਦੇ ਵੀਰੇ, ਠੀਕ ਹੈ, 6 ਕਨਾਲਾਂ 'ਚ ਮੈਂ ਫਾਰਮ ਪਾਇਆ, ਉਹ 'ਚ ਥੱਲੇ ਕਮੈਂਟ ਕੀਤੇ, ਮੈਂ ਵੀਡੀਓ ਡਿਲੀਟ ਕਰਾਤੀ ਸੀ ਵੀਰੇ, ਮੈਂ ਤੁਹਾਡੇ ਚੈਨਲ ਤੇ ਬੋਲ ਰਿਹਾ ਵੀਡੀਓ।
ਅੱਛਾ ਬਾਈ,
ਮੈਂ ਏਕੇ ਬਾਈ ਨੂੰ ਫੋਨ ਕਰ, ਮੇਰੀ ਘਰ ਦੀ ਕਹਿੰਦੀ ਵੀ ਆਪਾਂ ਮਿਹਨਤ ਕਰਕੇ ਇੱਥੋਂ ਤੱਕ ਆਏ ਆ, ਠੀਕ ਹੈ, ਕਹਿੰਦੀ ਕੋਈ ਚੱਕਰ ਨਹੀਂ ਹੈ।
ਹੂੰ,
ਨਹੀਂ, ਬਹੁਤਿਆਂ ਨੇ ਕਮੈਂਟ ਕੀਤੇ ਬੂਫਰ ਲਾਏ ਆਏ ਆਇਆ ਸ਼ੌਂਕ ਵੀਰੇ, ਮੈਂ ਮਿਹਨਤ ਕਰਕੇ ਹੀ ਲਾਏ ਆ, ਠੀਕ ਹੈ।
ਮਿਹਨਤ ਕਰਕੇ ਲਾਏ ਆ, ਸਹੀ ਗੱਲ ਆ ਬਾਈ।
ਤੇ ਪਰ ਇਹ ਨਹੀਂ ਮਿਹਨਤ ਨਹੀਂ ਦੇਖਿਆ ਉਹਨੇ, ਥੱਲੇ ਵਿਦਵਾਨ ਬਹੁਤ ਬੈਠੇ ਨੇ ਫੇਸਬੁੱਕ ਦੇ ਵੀਰੇ।
ਬਹੁਤ ਬਹੁਤ ਜ਼ਿਆਦਾ ਬਾਈ, ਬਹੁਤ ਜ਼ਿਆਦਾ।
ਤੇ ਪਰ ਮੇਰੀ ਆਦਤ ਨਹੀਂ ਵੀਰੇ, ਮੈਂ ਤਾਂ ਥੱਲੇ ਵੀਡੀਓ ਪਾਉਣਾ, ਮੈਂ ਬਹੁਤ ਘੱਟ ਸੋਸ਼ਲ ਮੀਡੀਆ ਤੇ ਆਉਣਾ ਵੀਰੇ।
ਹਾਂ ਹਾਂ ਹਾਂ, ਨਹੀਂ।
ਵੀ ਮੇਰਾ ਉਹ ਮੈਂ ਸਿੱਧੀ ਵੀ ਗੱਲ ਕਹਿਣਾ, ਹੁਣ ਇੰਸਟਾਗ੍ਰਾਮ ਤੇ ਜਾਂ ਇਹਨੇ ਫੇਸਬੁੱਕ ਤੇ ਆ ਕਹਿ ਦੇਣਗੇ ਯਾਰ ਵੀਡੀਓ ਪਾਇਆ ਜੀ ਦਿਖਾ, ਮੈਂ ਬਹੁਤ ਬਹੁਤ ਘੱਟ ਯਾਨੀ ਕਿ ਮੈਂ ਪਾਉਂਦਾ ਨਹੀਂ ਵੀਡੀਓ।
ਪਰ ਉਹ ਦੇਖਦੇ ਨਹੀਂ ਨਾ ਬਾਈ। ਹੁਣ ਜੇ ਆ ਦੇਖਣ ਇੱਥੇ ਆ ਕੇ ਦੇਖਣ, ਜੇ ਫਾਰਮ ਵਾਲਾ ਤਾਂ ਛੱਡੋ, ਇੱਥੇ ਦੇਖੋ ਵੀ ਤੁਸੀਂ ਹੁਣ ਕਿੰਨੇ ਹਫ਼ਤਾ 10 ਦਿਨ ਹੋ ਗਏ ਹੋਣੇ ਇੱਥੇ ਆਇਆਂ ਨੂੰ, ਨਾ ਕੋਈ ਨਹਾਉਣ ਦਾ, ਨਾ ਧੋਣ ਦਾ, ਨਾ ਖਾਣ ਦਾ, ਨਾ ਪੀਣ ਦਾ।
ਹਾਂਜੀ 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 ਹੋ ਗਿਆ ਵੀਰੇ। ਵੀਰੇ 2 ਦਿਨ ਮੈਂ ਨਹਾਤਾ ਵੀ ਨਹੀਂਗਾ, ਪਰਸੋਂ ਮੇਰੇ ਕੋਲ ਵੀਡੀਓ ਕਰਕੇ ਗਏ ਬਾਈ ਦੇ, ਮੈਨੂੰ ਨਹੀਂ ਸੀ ਪਤਾ ਮੈਂ ਕਿਵੇਂ ਹੁਣ ਵੀਰੇ ਉਹਨਾਂ ਦਵਾਈ ਰਾਤ ਨੂੰ 12 ਵਜੇ ਪੈਂਦੇ ਸੀ।
ਹਾਂ ਹਾਂ।
ਮੇਰਾ ਬੇਟਾ ਵੀ ਅੱਜ ਗਿਆ ਵੀਰੇ, 8 ਸਾਲ ਦਾ ਬੇਟਾ ਮੇਰਾ।
ਤੇ ਜਿਹੜੇ ਬੰਦੇ ਕਮੈਂਟ ਕਰਨ ਵਾਲੇ ਆ ਨਾ ਬਾਈ, ਉਹ ਜੇ ਕਿਸੇ ਦੇ ਆਂਡੇ ਲੈਣ ਵੀ ਜਾਂਦੇ ਨਾ ਫਾਰਮ ਤੇ, ਤੇ ਨੱਕ ਤੇ ਹੱਥ ਰੱਖ ਕੇ ਜਾਂਦੇ ਆ।
ਹਾਂਜੀ ਹਾਂਜੀ ਰੱਖਦੇ ਜਾਂਦੇ ਜਾਂਦੇ ਵੀਰੇ।
ਤੇ ਇਹ ਬਾਈ ਨੇ ਹੁਣ ਆਪਦੇ ਤੰਬੂ 'ਚ ਹੀ ਪਏ ਆ ਸਾਰਾ ਜਾਨਵਰ, ਤੇ ਵਿੱਚ ਪੈਣਾ ਬਾਈ ਨੇ, ਹਨਾ ਬਾਈ?
ਹਾਂਜੀ ਪੈਣਾ ਵੀ ਪੈਣਾ ਪੈਣਾ ਬਾਈ ਜ਼ਰੂਰ। ਹਾਂਜੀ
ਹਾਂ, ਤੇ ਇਹ ਥੋੜ੍ਹਾ ਵੀ ਇਹਨੂੰ ਪਾਸੇ ਛੱਡ ਦੇਣਗੇ, ਤੇ ਸਾਰੇ ਇਹ ਬਿਠਾ ਇਹੀ ਸੁੰਘੀ ਜਾਂਦੇ ਆ। ਤੇ ਆਪਣੇ ਵਰਗਾ ਜੋ ਆਂਡੇ ਲੈਣ ਜਾਂਦਾ ਫਾਰਮ ਤੇ, ਉਦੋਂ ਵੀ ਕਹਿੰਦਾ ਯਾਰ ਭੈਣ ਚੋ ਇੱਥੇ ਮੁਸ਼ਕ ਬਹੁਤ ਆਉਂਦਾ ਸੀਗਾ, ਹਨਾ?
ਮੁਸ਼ਕ ਬਹੁਤ ਆਉਂਦਾ ਵੀਰੇ। ਹਾਂ
ਤੇ ਇਹ ਮੁਸ਼ਕ ਦੀ ਖੱਟੀ ਖਾਈ ਜਾਂਦੇ ਆ ਤਾਂ ਹੀ।
ਮੈਂ ਵੀਰੇ ਜ਼ਰੂਰੀ ਤਾਂ ਮਿਹਨਤ ਨਾ ਵੀਰੇ ਯਾਰ, ਜੇ ਆਪਾਂ ਇਹਨਾਂ ਚੀਜ਼ਾਂ ਤੋਂ ਹਨਾ ਇੱਥੋਂ ਹੀ ਕਮਾਉਣਾ ਇੱਥੋਂ ਹੀ ਖਾਣਾ ਵੀਰੇ।
ਹਾਂ, ਇੱਥੇ ਹੀ ਖਾਣਾ ਹੈ, ਬਿਲਕੁਲ ਬਾਈ।
ਹਾਂ
ਨਹੀਂ, ਬਹੁਤ ਵਧੀਆ ਬਾਈ ਦਾ ਯਾਰ, ਮੈਨੂੰ ਪਤਾ ਨਹੀਂ ਸੀਗਾ ਜਦੋਂ ਹੁਣ ਆਹ ਗੱਲ ਸੁਣੀ ਆ ਤੇ ਸਟੋਰੀਆਂ ਸੁਣੀਆਂ ਹਨਾ, ਧੰਨ ਆ ਬਾਈ ਤੂੰ।
ਆ ਹੁਣ ਪਿੰਜਰਿਆਂ ਦੀ ਵੀਰੇ ਦਿਖਾ ਦੇਣਾ ਤੁਹਾਨੂੰ, ਆ ਪਿੰਜਰੇ ਖੁਦ ਦੇ ਬਣਾਏ ਹੋਏ ਆ ਮੇਰੇ, ਮੈਂ ਪਿੰਜਰੇ ਵੀ ਸੇਲ ਕਰਦਾ ਬਣਾ ਕੇ, ਆਪ ਬਣਾ ਕੇ ਸੇਲ ਕਰਦਾ ਪਿੰਜਰੇ।
ਅੱਛਾ, ਆ ਬਣਾਉਂਦੇ ਹੋ? ਇਹ ਟਾਈਮ ਕਦੋਂ ਨਿਕਲਦਾ ਬਾਈ?
ਕੱਢਦਾ ਵਿੱਚ ਸਮਾਂ ਦੇਣਾ ਹੀ ਪੈਂਦਾ ਵੀਰੇ। ਮੈਂ ਹੁਣ 11-12 ਵਜੇ ਰੋਟੀ ਖਾਣਾ ਕਰੇ, ਸੁਬਾਹ ਦੀ ਰੋਟੀ ਵੀਰੇ।
ਤੇਰਾ। ਅੱਛਾ,
ਪਰ ਮੈਨੂੰ ਇੱਕ ਐ ਸ਼ੌਂਕ ਆ ਵੀ ਜੇ ਮੈਨੂੰ ਮਗਰ ਟੈਨਸ਼ਨ ਆ ਨਾ ਹੋਰ ਕਿਸੇ ਹੋਏ, ਮੈਂ ਇਹਨਾਂ ਜੀ ਜਾਨਵਰਾਂ 'ਚ ਰਹਿਣ ਵਾਲਾ ਬੰਦਾ,
ਬਿਲਕੁਲ ਬਾਈ, ਬਿਲਕੁਲ। ਬੰਦਾ ਇਕੱਲਾ, ਬੰਦਿਆਂ ਨੂੰ ਘਾਟ ਮਾਰਦੀ ਆ।
ਇਹਨਾਂ ਪੰਛੀਆਂ 'ਚ ਕੱਲਾ ਕੱਲਾ ਵੀਰੇ। ਬਹੁਤ ਵੀਰੇ ਫੋਨ ਨਹੀਂ ਚੱਕੇ ਜਾਂਦੇ, ਬਹੁਤ ਬੰਦੇ ਮੈਨੂੰ ਕਹਿ ਦਿੰਦੇ ਆ, ਪਰ ਵੀਰੇ ਬਰੀਕੀ 'ਚ ਹੀ ਦੇਣੀ ਪੈਂਦੀ, ਜੇ ਇਹਨਾਂ 'ਚ ਨਹੀਂ ਟਾਈਮ ਦਿੰਦਾ ਫਿਰ ਜਾਨਵਰ ਪਿੱਛੇ ਨੁਕਸਾਨ ਹੁੰਦਾ ਵੀਰੇ।
ਹਾਂ, ਨੁਕਸਾਨ ਹੁੰਦੇ ਆ ਬਾਈ, ਬਿਲਕੁਲ ਬਾਈ। ਨਹੀਂ, ਬਹੁਤ ਬਹੁਤ ਵਧੀਆ ਲੱਗਾ ਬਾਈ। ਬਾਈ ਕੋਲੇ ਟਾਈਮ ਘੱਟ ਆ ਬਾਈ, ਆ ਥੋੜੇ ਇਹਨਾਂ ਬਾਰੇ ਦੱਸ ਦਈਏ ਇੱਕ ਵਾਰ।
ਇਹਦੇ ਵਿੱਚ ਪੁਆਇੰਟਰ ਦੇ ਬੱਚੇ ਆ ਗਏ ਵੀਰੇ, ਖਰਗੋਸ਼ ਆ ਗਏ ਵੀਰੇ।
ਹਾਂਜੀ।
ਫਿਰ ਵੀਰੇ ਮੇਰਾ ਡੌਗ ਦਾ ਕੰਮ ਵੀ ਮੈਂ ਦੱਸ ਕੇ ਚੀਜ਼ ਵੇਚਦਾ, ਆਹ 3500 ਵਾਲੀ ਆ। ਹੁਣ ਮੈਨੂੰ ਬਹੁਤ ਭਰਾ ਇੱਥੇ ਕਹਿੰਦੇ ਯਾਰ ਪਿੱਛੇ ਤਾਂ 2500 ਦਾ ਮਿਲੀ ਜਾਂਦਾ ਯਾਰ, ਤੂੰ ਇੰਨੇ ਦਾ।
ਹਾਂ, ਕੁਆਲਿਟੀ ਦਾ।
ਮੈਂ ਕਿਹਾ ਬਈ ਕੁਆਲਿਟੀ ਮੇਰੀ ਨੰਬਰ ਲੈ ਕੇ ਜਾਓ ਵੀਡੀਓ ਵੀਰੇ, ਜੇ ਮਾੜੀ ਚੀਜ਼ ਦਊਂਗਾ ਨਾ ਅਗਲਾ ਗੁਲਾਮੇ 'ਚ ਹੱਥ ਦੂਜੇ ਦਿਨ ਪਾ ਲੈਂਦਾ ਆ ਕੇ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਸਹੀ ਗੱਲ ਆ।
ਦੇਖੋ ਵੀਰੇ ਬੱਚੇ ਪੈਸੇ ਲਾਉਣੇ ਆ, ਮੈਨੂੰ ਨਹੀਂ ਪਤਾ ਗਾਹਕ ਕਿਵੇਂ ਪੈਸੇ ਲੈ ਕੇ ਆਉਂਦਾ, ਕੋਈ ਘਰੇ ਕਿਵੇਂ ਲੈ ਕੇ ਆਉਂਦਾ।
ਹਾਂ ਹਾਂ
ਜੇ ਵੀਰੇ ਉਹਨੂੰ ਮਾੜਾ ਕੁੱਤਾ ਲੱਟਰ ਦੇਤਾ ਨਾ, ਅਗਲਾ ਬੰਨ ਕੇ ਸੁਹਾਗੇ ਨਾਲ ਗਾਲਾਂ ਕੱਢਦਾ ਵੀਰੇ ਅਗਲਾ ਕਿੱਥੋਂ।
ਹਾਂ। ਮੈਂ ਹੁਣ ਹੋਰ ਬਾਰੇ ਮੈਨੂੰ ਜ਼ਿਆਦਾ ਨੌਲੇਜ ਨਹੀਂ, ਮੈਂ ਜਰਮਨ ਬਾਰੇ ਗੱਲ ਕਰਾਂ।
ਹਾਂਜੀ ਵੀਰੇ,
ਜਰਮਨ ਦਾ ਤੁਸੀਂ ਆ ਫੀਮੇਲ ਦਾ 10,000 ਰੁਪਇਆ ਮੰਗਦੇ ਹੋ, ਤੇ ਜੇ ਚੰਗੀ ਬਾਹਲੀ ਲੈਣੀ ਫਿਰ ਲੱਖ ਰੁਪਈਏ ਵਾਲੀ ਵੀ ਹੈਗੀ ਆ।
ਹਾਂਜੀ ਵੀਰੇ, ਉਹ ਤਾਂ ਹੈਗੀ ਹੈਗੀ ਆ ਵੀਰੇ, ਹੈਗੀ ਆ ਵੀਰੇ, ਕੁਆਲਿਟੀ ਨਹੀਂ ਦੇਖਦੇ ਵੀਰੇ।
ਕੁਆਲਿਟੀ ਨਹੀਂ ਦੇਖਦੇ ਉਹ ਚੀਜ਼ ਦੀ।
ਹਾਂਜੀ
ਤੇ ਇਹ ਕਹਿੰਦੇ ਯਾਰ ਉਹ ਜਰਮਨ ਇੱਕ ਨਾਮ ਕਹਿਦਾ ਵੀ ਬਸ ਜਰਮਨ ਆ।
ਹਾਂ, ਪਿੱਛੇ ਅਗਲਾ ਕਹਿੰਦਾ ਯਾਰ 2500 ਦੀ ਮਿਲੀ ਜਾਂਦੀ ਆ, ਉਹ ਚੀਜ਼ ਨਹੀਂ ਨਾ ਦੇਖਦਾ ਵੀਰੇ, ਉਹਨੇ ਇੱਕ ਵਾਰੀ ਲਾਉਣਾ, ਗਾਂਹ ਨੂੰ ਨਹੀਂ ਆਉਣਾ ਮੇਲੇ ਤੇ।
ਹਾਂ ਹਾਂ ਹਾਂ, ਚੀਜ਼ ਨਹੀਂ ਦੇਖਦਾ।
ਮੈਨੂੰ ਵੀਰੇ 15 ਸਾਲ ਹੋ ਗਏ ਇੱਥੇ ਆਉਂਦੇ ਨੂੰ।
ਹਾਂ, 15 ਸਾਲ ਹੋ ਗਏ ਆ, ਸਹੀ ਗੱਲ ਆ ਬਾਈ। ਨਹੀਂ, ਬਹੁਤ ਵਧੀਆ ਲੱਗਾ ਬਾਈ।
ਫਿਰ ਆਪਾਂ ਅਗਲੇ ਨੂੰ ਬਈ ਜ਼ਿੰਮੇਵਾਰੀ ਵੀ ਦੇ ਦੀ ਆ ਜਾਨਵਰ ਦੀ, ਠੀਕ ਆ, ਲੋਕਲ ਜਾਨਵਰ ਆ ਬਈ, ਸਾਫ ਸੁਥਰਾ।
ਅੱਛਾ ਬਾਈ। ਹਾਂ,
ਮੈਂ ਤਾਂ ਐਵੇਂ ਵੀ ਕਹਿ ਦੇਣਾ ਕੋਈ ਗੱਲ ਨਹੀਂ ਭਰਾ, ਪੇਮੈਂਟ ਆਈ ਜੇ ਜਾਣ ਪਛਾਣ ਹੈਗੀ ਤੂੰ ਲੈ ਜਾ, ਕੋਈ ਨਹੀਂ ਯਾਰ ਜਦੋਂ ਮਰਜ਼ੀ।
ਸਹੀ ਆ, ਵਿਸ਼ਵਾਸ ਵੀ ਕਰਨੇ ਪੈਂਦੇ ਆ ਕਈ ਵਾਰ।
ਇੰਨਾ ਵੀਰੇ ਜੇ ਚੀਜ਼ ਕੁਆਲਿਟੀ ਵੇਚਣੀ ਆ, ਮੈਂ ਉਹ ਚ ਉਧਾਰ ਵੀ ਕਰ ਦਿੰਦਾ ਜਿੱਥੇ ਪਿਆਰ ਆ।
ਹਾਂ ਹਾਂ ਬਾਈ, ਕਈ ਵਾਰ ਐਂ ਵੀ ਹੁੰਦਾ ਵੀ ਜਿਵੇਂ ਬੱਸ ਤੇ ਰਖਾਤਾ ਕਿਤੇ, ਡਿਲੀਵਰੀ ਦੇਤੀ ਆ, ਪੈਸੇ ਬਾਅਦ ਚ ਆਉਣੇ ਹੋਣ, ਪੈਸੇ ਪੂਸੇ ਐਂ ਮਰ ਵੀ ਜਾਂਦੇ ਆ।
ਹਾਂਜੀ ਕਰ ਕੀਤੇ ਆ ਵੀਰੇ, 5 ਲੱਖ ਰੁਪਏ ਕੀਤਾ, ਮੈਂ ਤੈਨੂੰ ਨਾਂ ਨਹੀਂ ਲੈ ਸਕਦਾਗਾ, ਠੀਕ ਆ।
ਹਾਂ
ਮੈਂ ਵਿਸ਼ਵਾਸ ਕਰ ਲੈਣਾ ਨਾ ਯਾਰ ਤੈਨੂੰ ਇੰਨੇ ਇੰਨੇ ਜਾਨਵਰ ਲਏ ਸੀ ਤੇਥੋਂ, ਯਾਰ ਭੇਜ ਦੇ, ਮੈਂ ਭੇਜ ਦੇਣਾ।
ਹਾਂ।
ਉਸ ਤੋਂ ਬਾਅਦ ਬਲੌਕ ਲਿਸਟ 'ਚ ਮੈਂ ਨਹੀਂ ਕਰ ਸਕਦਾ ਵੀਰੇ, ਬਹੁਤ ਕਰ ਜਾਂਦੇ ਆ।
ਓਏ ਹੋਏ, 5 ਲੱਖ ਦਾ ਨੁਕਸਾਨ।
ਉਹ ਵੀਰੇ ਹੁਣ ਤੁਹਾਨੂੰ ਪਤਾ ਵੀ ਨਾ ਨਹੀਂ ਹਾਂ ਹਨਾ, ਫਿਰ ਜਿੱਥੇ ਪਿਆਰ ਆ ਕਰ ਜਾਂਦੇ ਬਈ, ਕਈ ਨਹੀਂ ਦਿੰਦੇ।
ਬਾਈ ਜ਼ਿੰਦਗੀ 'ਚ ਮੇਰੇ ਹਿਸਾਬ ਨਾਲ ਜਿੰਨੀ ਕੁ ਤੂੰ ਕਮਾਈ ਕੀਤੀ ਉਦੋਂ ਜ਼ਿਆਦਾ ਘਾਟੇ ਵੱਡੇ ਖਾ ਲਏ ਐ।
ਮੇਰੀ ਆਦਤ ਨਹੀਂ, ਮੈਂ ਕਹਿੰਦਾ ਚੱਲ ਯਾਰ ਛੱਡੋ ਯਾਰ ਜਿਹੜਾ ਉਹਦਾ ਵੀਰੇ ਕੰਮ ਕਰਾਂਗੇ ਤਾਂ ਫਿਰ ਘਾਟੇ ਵਾਧੇ ਤਾਂ ਜ਼ਰੂਰੀ ਜ਼ਰੂਰੀ ਹੈ ਵੀਰੇ ਹਨਾ।
ਨਹੀਂ ਬਹੁਤ ਯਾਰ, ਬਹੁਤ ਜਿੰਦਾ ਦਿਲ ਇਨਸਾਨ ਆ ਤੂੰ ਬਾਈ, ਮੰਨਣਾ ਪਊਗਾ।
ਹਾਂ
ਨਹੀਂ ਬੰਦੇ ਦਾ 1000 ਰੁਪਏ ਦਾ ਘਾਟਾ ਹੋ ਜਾਏ ਨਾ, ਭੈਣ ਨਾਲ ਹਫਤਾ ਬੰਦਾ ਉੱਠਦਾ ਨਹੀਂਗਾ ਯਾਰ।
ਹਾਂਜੀ, ਉੱਠਦਾ ਨਹੀਂ ਵੀਰੇ, ਨੁਕਸਾਨ ਹੋਇਆ ਪਿੱਛੇ ਜਾਨਵਰ ਆਈ ਸੀ ਬਾਹਰ ਹੋ ਜਾਂਦਾ ਵੀਰੇ ਯਾਰ ਠੰਡ ਦਾ ਕਰਕੇ।
ਹਾਂ ਹਾਂ ਹਾਂ, ਬਿਲਕੁਲ। ਇਹ ਮਿਹਨਤਾਂ ਬੋਲਦੀਆਂ ਬਾਈ, ਮਿਹਨਤਾਂ ਬੋਲਦੀਆਂ ਕਰਕੇ ਇੱਥੇ ਰਸ਼ ਲੱਗਾ ਪਿਆ ਵਾ। ਜੇ ਬਾਈ ਦਿਨ ਰਾਤ ਮਿਹਨਤ ਕਰਦਾ ਕਰਕੇ ਤੇ ਇੱਥੇ ਖੜੇ ਆ ਲੋਕ ਇੰਨੇ ਆਏ। ਠੀਕ ਆ ਬਾਈ, ਤੁਹਾਡਾ ਟਾਈਮ ਹੁਣ ਜ਼ਿਆਦਾ ਨਹੀਂ ਲੈਂਦੇ, ਫੇਰ ਕਿਸੇ ਦਿਨ ਜਿੱਦੇ ਫਾਰਮ ਤੇ ਜਾ ਕੇ ਫਿਰ ਬੈਠ ਕੇ ਗੱਲਾਂ ਬਾਤਾਂ ਮਾਰਾਂਗੇ।
ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ ਠੀਕ ਹੈ, ਹਾਂਜੀ ਕੋਈ ਜ਼ਰੂਰ ਜ਼ਰੂਰ ਵੀਰੇ, ਕੋਈ ਗੱਲ ਠੀਕ ਹੈ ਤਾਂ।
ਹਾਂ ਠੀਕ ਆ ਬਾਈ, ਧੰਨਵਾਦ, ਧੰਨਵਾਦ ਜੀ।